ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਹਜ਼ਾਰਾਂ ਵਾਅਦੇ ਕੀਤੇ ਗਏ ਪੰਜਾਬ ਦੇ ਲੋਕਾਂ ਦੇ ਨਾਲ। ਰਵਾਇਤੀ ਪਾਰਟੀਆਂ ਨੂੰ ਛੱਡ ਕੇ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਹੁਬ ਹੁਬ ਕੇ ਲੋਕਾਂ ਨੇ ਚੋਣ ਪ੍ਰਚਾਰ ਕੀਤਾ। ਪੰਜਾਬ ਦੇ ਮੁੱਖ ਮੰਤਰੀ Bhagwant Mann ਉੱਤੇ ਵਿਸ਼ਵਾਸ ਕਰਦਿਆਂ ਹੋਇਆਂ ਵੋਟਾਂ ਪਾਈਆਂ ਗਈਆਂ ਅਤੇ ਪੰਜਾਬ ਦੇ ਮੁੱਖ ਮੰਤਰੀ ਬਣੇ Bhagwant Mann। Bhagwant Mann ਵੱਲੋਂ ਜਿਹੜੇ ਹਜ਼ਾਰਾਂ ਵਾਅਦੇ ਕੀਤੇ ਗਏ ਸੀ, ਉਹਨਾਂ ਸਾਰਿਆਂ ਵਾਅਦਿਆਂ ਉੱਤੇ ਪਾਣੀ ਫਿਰ ਗਿਆ ਹੈ। ਲੋਕਾਂ ਨੂੰ ਯਕੀਨ ਸੀ ਕਿ ਐਮਐਸਪੀ ਮਿਲੇਗੀ, ਬੇਰੁਜ਼ਗਾਰੀ ਘਟੇਗੀ, ਵੱਡੇ ਪੱਧਰ ਤੇ ਲੋਕਾਂ ਨੂੰ ਰੋਜ਼ਗਾਰ ਮੁਹੱਈਆ ਕਰਵਾਏ ਜਾਣਗੇ ਪੰਜਾਬ ਸਰਕਾਰ ਵੱਲੋਂ। ਲੇਕਿਨ ਉਹੀ ਕੰਮ ਕੀਤਾ ਜੋ ਰਵਾਇਤੀ ਪਾਰਟੀਆਂ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪੰਜਾਬ ਦੇ ਵਿੱਚ ਕਰ ਰਹੀਆਂ ਨੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਚਾਹੇ ਉਹ ਭਾਰਤੀ ਜਨਤਾ ਪਾਰਟੀ ਦੇ ਗਠਬੰਧਨ ਕਰਕੇ ਤੇ ਚਾਹੇ ਉਹ ਕਾਂਗਰਸ ਪਾਰਟੀ ਦੀ ਸਰਕਾਰ ਸੀ। ਯਾਨੀ ਕਿ ਤੀਜੀ ਸਰਕਾਰ ਫਿਰ ਆਈ ਆਮ ਆਦਮੀ ਪਾਰਟੀ ਦੀ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਇਹ ਉਹਨਾਂ ਨਾਲੋਂ ਉੱਨੀ ਨਹੀਂ ਇੱਕੀ ਨਿਕਲੇ। ਇਹਨਾਂ ਨੇ ਵੀ ਰੱਜ ਕੇ ਉਸੇ ਤਰ੍ਹਾਂ ਕੀਤਾ ਜਿਸ ਤਰ੍ਹਾਂ ਰਵਾਇਤੀ ਪਾਰਟੀਆਂ ਨੇ ਲੁੱਟਿਆ ਵੀ, ਕੁੱਟਿਆ ਵੀ। ਅੱਜ ਉਹੀ ਬੇਰੁਜ਼ਗਾਰ ਨੇ ਜਿਹੜੇ ਟੈਂਕੀਆਂ ਤੇ ਚੜ੍ਹ ਰਹੇ ਨੇ, ਜਿਹੜੇ ਪ੍ਰੋਟੈਸਟ ਕਰ ਰਹੇ ਨੇ ਤੇ ਪੰਜਾਬ ਦੇ ਜਿਹੜੇ ਮੰਤਰੀ ਨੇ ਉਹ ਕਹਿੰਦੇ ਨੇ ਕਿ ਸਾਨੂੰ ਕਾਨੂੰਨ ਨਾ ਸਿਖਾਓ। ਭਾਈ, ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਤੁਹਾਨੂੰ ਲੋਕਤੰਤਰ ਦੇ ਰਾਹੀਂ ਲੋਕ ਕਾਨੂੰਨ ਸੁਣਾਉਣਗੇ, ਸਿਖਾਉਣਗੇ। ਕੱਲ੍ਹ ਜੋ ਕੁਝ ਵੀ ਹੋਇਆ, ਯਾਨੀ ਕਿ ਜੱਗੋਂ ਤੇਰਵੀਂ ਹੋਈ ਪੰਜਾਬ ਦੇ ਮੁੱਖ ਮੰਤਰੀ Bhagwant Mann ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਦੇ ਨਾਲ। ਅਰਵਿੰਦ Kejriwal ਨੂੰ ਕੱਲ੍ਹ ਟ੍ਰੇਲਰ ਵਿਖ ਗਿਆ ਕਿ ਭਾਈ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਾਨੂੰ ਡਾਂਗਾਂ ਪੈਣਗੀਆਂ, ਲੋਕ ਸਾਡੇ ਕੁੜਤੇ ਪਾੜਨਗੇ, ਕਿਉਂਕਿ ਕੱਲ੍ਹ ਸੁਨਾਮ ਦੇ ਵਿੱਚ ਸ਼ਹੀਦ ਊਧਮ ਸਿੰਘ ਦਾ ਸ਼ਹੀਦੀ ਦਿਵਸ ਮਨਾਇਆ ਗਿਆ। ਸੁਨਾਮ ਦੇ ਵਿੱਚ ਵੱਡੀ ਲੋਕਾਂ ਦੀ ਕੱਲ੍ਹ ਭੀੜ ਦੇਖੀ ਗਈ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਸਮਾਗਮ ਨੂੰ ਸੰਬੋਧਨ ਕੀਤਾ। ਜਿਵੇਂ ਹੀ ਪੁਲਪਿਟ ਤੇ, ਇਲੈਕਸ਼ਨ ਸਟੈਂਡ ਤੇ ਅਰਵਿੰਦ Kejriwal ਆਏ ਤਾਂ ਕੀ ਹੋਇਆ? ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਵਿੱਚ ਸਾਰਾ ਪੰਡਾਲ ਖਾਲੀ ਹੋ ਗਿਆ। ਅਰਵਿੰਦ Kejriwal ਨੂੰ ਅੱਧ ਵਿਚਾਲੇ ਆਪਣਾ ਭਾਸ਼ਣ ਛੱਡਣਾ ਪਿਆ। ਤਿੰਨਾਂ ਚਾਰਾਂ ਮਿੰਟਾਂ ਦੇ ਵਿੱਚ ਭਾਸ਼ਣ ਖਤਮ ਕਰਕੇ ਅਰਵਿੰਦ Kejriwal ਸੁਨਾਮ ਦੇ ਵਿੱਚ ਜਿਹੜਾ ਸ਼ਹੀਦੀ ਸਮਾਗਮ ਹੋਇਆ ਸੀ ਸ਼ਹੀਦ ਭਗਤ ਸਿੰਘ ਦਾ, ਕੁਰਸੀ ਤੇ ਬੈਠ ਗਏ। ਹਾਲਾਂਕਿ ਹਫੜਾ ਦਫੜੀ ਮਚੀ, ਪੰਜਾਬ ਪੁਲਿਸ ਵੱਲੋਂ, ਸਰਕਾਰੀ ਕਰਮਚਾਰੀਆਂ ਵੱਲੋਂ ਧੱਕਾ ਕੀਤਾ ਗਿਆ ਕਿ ਭਾਈ ਤੁਸੀਂ ਬੈਠੋ, ਅਰਵਿੰਦ Kejriwal ਹਾਲੇ ਭਾਸ਼ਣ ਕਰ ਰਹੇ ਨੇ। ਲੇਕਿਨ ਅਰਵਿੰਦ Kejriwal ਦੀ ਕਿਸੇ ਨੇ ਵੀ ਗੱਲ ਨਹੀਂ ਸੁਣੀ। ਕੱਲ੍ਹ ਪਹਿਲਾ ਟ੍ਰੇਲਰ ਦਿਖਾ ਦਿੱਤਾ ਗਿਆ ਹੈ ਪੰਜਾਬ ਦੇ ਲੋਕਾਂ ਵੱਲੋਂ, ਖਾਸ ਕਰਕੇ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਜਿਹੜੀ ਲੋਕਪ੍ਰਿਯਤਾ ਸੀ, ਲੋਕਾਂ ਦੇ ਵਿੱਚ ਬੋਲਬਾਲਾ ਸੀ, ਕਿਸਾਨ ਇਹਨੂੰ ਚੰਗਾ ਮੰਨਦੇ ਸੀ, ਉਹ ਫੈਨ ਫੋਲੋਇੰਗ ਵੱਡੇ ਪੱਧਰ ਤੇ ਘਟ ਗਈ ਹੈ। ਗਰਾਊਂਡ ਲੈਵਲ ਦੀ ਰਿਪੋਰਟ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਇਹਨਾਂ ਦਿਨਾਂ ਦੇ ਵਿੱਚ ਜ਼ੀਰੋ ਹੋ ਗਈ ਹੈ। ਕਿਹੜਾ ਪੱਤਾ ਖੇਡਣਗੇ, ਕਿਹੜੇ ਪੱਤੇ ਖੋਲਣਗੇ, ਹੁਣ ਇਹ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਪਤਾ ਹੈ ਜਾਂ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਨੂੰ ਪਤਾ ਹੈ। ਕਈ ਤਾਂ ਪੱਤਰਕਾਰ ਇਹ ਕਹਿ ਰਹੇ ਨੇ ਕਿ ਸਭ ਤੋਂ ਕਮਜ਼ੋਰ ਮੁੱਖ ਮੰਤਰੀ ਜੇਕਰ ਇਤਿਹਾਸ ਦੇ ਵਿੱਚ ਹੋਣਗੇ ਤੇ ਉਹ ਹੋਣਗੇ ਅਰਵਿੰਦ ਪੰਜਾਬ ਦੇ ਮੁੱਖ ਮੰਤਰੀ Bhagwant Mann ਅਤੇ ਸੁਪਰੀਮੋ ਅਰਵਿੰਦ Kejriwal Delhi ਦੇ ਵਿੱਚ, ਜਿਨ੍ਹਾਂ ਨੇ ਰੱਜ ਕੇ ਆਪਣੀ ਪਾਰਟੀ ਦਾ ਜਲੂਸ ਕੱਢਿਆ। ਹੁਣ ਵਿਧਾਇਕਾਂ ਅਤੇ ਮੰਤਰੀਆਂ ਵੱਲੋਂ ਵੀ ਲਾਰੇ ਲਾਏ ਗਏ ਨੇ। ਮੰਤਰੀਆਂ ਨੇ ਵੀ ਨਹੀਂ ਕੰਮ ਕੀਤੇ, ਵਿਧਾਇਕਾਂ ਨੇ ਵੀ ਕੰਮ ਨਹੀਂ ਕੀਤੇ, ਪੰਜਾਬ ਦੇ ਮੁੱਖ ਮੰਤਰੀ ਵੱਲੋਂ ਗੱਲਾਂ ਦੇ ਕੜਾਹ ਬਣਾਏ ਜਾ ਰਹੇ ਨੇ। ਹੁਣ ਜੋ ਲੈਂਡ ਪੂਲਿੰਗ ਪਾਲਿਸੀ ਪਾਸ ਕੀਤੀ ਗਈ, ਕੀ ਕਿਸੇ ਕਿਸਾਨ ਦੇ ਨਾਲ ਸਲਾਹ ਮਸ਼ਵਰਾ ਕੀਤਾ ਗਿਆ? ਕਿ ਕੀ ਕਿਸੇ ਕਿਸਾਨ ਨੂੰ ਉਸ ਮੀਟਿੰਗ ਦੇ ਵਿੱਚ ਸ਼ਾਮਲ ਕਰਵਾਇਆ ਗਿਆ, ਉਹਦੀ ਸ਼ਮੂਲੀਅਤ ਹੋਈ? ਨਾ, ਕਿਉਂਕਿ ਇਹ ਥੋਪੀ ਗਈ ਹੈ, ਇਹ ਇੰਪੋਜ਼ ਕੀਤੀ ਗਈ ਹੈ ਪੰਜਾਬ ਦੇ ਕਿਸਾਨਾਂ ਉੱਤੇ ਅਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਤੇ। ਲਗਭਗ ਪੰਜਾਹ ਪਰਸੈਂਟ ਮੰਤਰੀ ਅਤੇ ਵਿਧਾਇਕ ਇਸ ਪਾਲਿਸੀ ਦੇ ਨਾਲ ਸਹਿਮਤ ਨਹੀਂ ਜੋ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਵੱਲੋਂ ਧੱਕੇ ਨਾਲ ਥੋਪੀ ਗਈ ਹੈ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਫੈਨ ਫੋਲੋਇੰਗ ਦਾ ਘਟਣਾ ਤੇ ਦੂਸਰੇ ਪਾਸੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ ਬਿਗਲ ਵੱਜਣ ਵਾਲਾ ਹੈ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਚਿਹਰੇ ਨੂੰ ਲੈ ਕੇ ਨਹੀਂ ਨਹੀਂ ਲੜੀਆਂ ਜਾਣਗੀਆਂ। ਇਸ ਦੇ ਵਿੱਚ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ। ਅਰਵਿੰਦ Kejriwal ਨੂੰ ਪਤਾ ਲੱਗ ਗਿਆ ਹੈ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੰਤਰੀ ਅੰਡਰ ਨਹੀਂ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ, ਉਹ ਵੀ ਬਗਾਵਤ ਕਰ ਰਹੇ ਨੇ ਅੰਦਰੋਂ ਅੰਦਰੀ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ। ਕੱਲ ਜੋ ਸੁਨਾਮ ਦੇ ਵਿੱਚ ਹੋਇਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਪਹੁੰਚੇ, ਲੇਕਿਨ ਅਰਵਿੰਦ Kejriwal ਦਾ ਕਿਸੇ ਇੱਕ ਪਰਸਨ ਨੇ ਵੀ ਭਾਸ਼ਣ ਨਹੀਂ ਸੁਣਿਆ, ਖਾਲੀ ਕੁਰਸੀਆਂ ਨੂੰ ਭਾਸ਼ਣ ਕੀਤਾ ਗਿਆ। ਤੇ ਦੂਸਰੇ ਪਾਸੇ ਇਹ ਇਸ ਦਾ ਜਿਹੜਾ ਗਹਿਰਾ ਪ੍ਰਭਾਵ ਪਵੇਗਾ, ਇਫੈਕਟਿਵਨੈਸ ਪਵੇਗੀ, ਉਹ ਪਵੇਗੀ ਪੰਜਾਬ ਦੇ ਮੁੱਖ ਮੰਤਰੀ Bhagwant Mann ਤੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਜਿਸ ਤਰ੍ਹਾਂ ਹਾਵੀ ਦੱਸਿਆ ਜਾਂਦਾ ਸੀ, ਜਿਸ ਤਰ੍ਹਾਂ ਇੱਕ ਪ੍ਰਭਾਵਸ਼ਾਲੀ ਮੁੱਖ ਮੰਤਰੀ ਦੱਸਿਆ ਜਾਂਦਾ ਸੀ, ਉਹ ਗੱਲਬਾਤ ਹੁਣ ਪੰਜਾਬ ਦੇ ਮੁੱਖ ਮੰਤਰੀ Bhagwant Mann ਚ ਰਹਿ ਨਹੀਂ ਗਈ। ਸਿਰਫ ਗੱਲਾਂ ਦੇ ਕੜਾਹ, ਇੱਕ ਦੂਜੇ ਦੇ ਉੱਤੇ ਇਲਜ਼ਾਮ ਲਗਾ ਕੇ, ਜੁਮਲੇਬਾਜ਼ੀ ਕਰਕੇ, ਸ਼ਬਦ ਸ਼ਬਦਾਂ ਦੇ ਹਮਲੇ ਕਰਕੇ ਜਿਹੜੇ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਿਆ ਜਾਂਦਾ ਹੈ। ਇਸ ਕਰਕੇ ਹੁਣ ਪੰਜਾਬ ਦੇ ਪਿੰਡਾਂ ਦੇ ਵਿੱਚ ਲੋਕਾਂ ਨੇ ਫਲੈਕਸ, ਹੋਰਡਿੰਗ ਬੋਰਡ ਲਗਾ ਦਿੱਤੇ ਨੇ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ, ਮੰਤਰੀ ਅਤੇ ਕਿਸੇ ਆਗੂ ਦਾ ਵੜਨਾ ਸਖਤ ਮਨ੍ਹਾ ਹੈ। ਜੇਕਰ ਪੰਜਾਬ ਦੇ ਕਿਸਾਨ ਹੁਣ ਕਰ ਰਹੇ ਨੇ ਲੈਂਡ ਪੂਲਿੰਗ ਪਾਲਿਸੀ ਨੀਤੀ ਨੂੰ ਲੈ ਕੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਹਾਲੇ ਯੂ ਟਰਨ ਨਹੀਂ ਲੈ ਰਿਹਾ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਅਤੇ ਕਾਂਗਰਸ ਪਾਰਟੀ ਵੀ ਕਿਸਾਨਾਂ ਦੇ ਨਾਲ ਹੈ, ਲੇਕਿਨ ਕਿਸਾਨ ਆਪਣੇ ਪੱਧਰ ਤੇ ਵੱਖ-ਵੱਖ ਜਗ੍ਹਾ ਤੇ ਧਰਨੇ ਕਰ ਰਹੇ ਨੇ। ਮਾਲਵੰਦਰ ਮਾਲਵਿੰਦਰ ਕੰਗ ਅਤੇ ਨਰੇਸ਼ ਚੱਢਾ ਹੋਣਾਂ ਵੱਲੋਂ ਵੀ ਬਗਾਵਤ ਕੀਤੀ ਗਈ, ਭਾਈ ਇਹ ਕੰਮ ਸਹੀ ਨਹੀਂ। ਫਿਰ ਵੀ ਸਿੱਖ ਨਹੀਂ ਮਿਲ ਰਹੀ, ਫਿਰ ਵੀ ਯੂ ਟਰਨ ਨਹੀਂ ਲਿਆ ਜਾ ਰਿਹਾ। ਲੈਂਡ ਪੂਲਿੰਗ ਪਾਲਿਸੀ ਦਾ ਨਤੀਜਾ ਬੜੇ ਵੱਡੇ ਪੱਧਰ ਤੇ ਭੁਗਤਣਾ ਪਵੇਗਾ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ। ਧੰਨਵਾਦ।